ਅਗਰਵਾਲ ਧਰਮਸ਼ਾਲਾ ਅਤੇ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਦਨ ਮਿੱਤਲ ਦੀ ਅਗਵਾਈ ਅਤੇ ਸਮੂਹ ਮੈਂਬਰਾਂ ਵੱਲੋਂ ਕੀਤੇ ਜਾ ਰਹੇ ਵਿਕਾਸ ਕਾਰਜਾਂ 'ਚ ਵਾਧੇ ਕਰਦੇ ਹੋਏ ਅਗਰਸੈਨ ਇੰਟਰਨੈਸ਼ਨਲ ਪਬਲਿਕ ਸਕੂਲ ਦੀ ਬਿਲਡਿੰਗ ਦੀ ਕਮੀ ਨੂੰ ਦੇਖਦੇ ਹੋਏ ਤਕਰੀਬਨ ਤਿੰਨ ਕਰੋੜ ਦੀ ਲਾਗਤ ਦੇ ਨਾਲ ਬਣ ਰਹੀ ਤਿੰਨ ਮੰਜ਼ਲੀ ਬਿਲਡਿੰਗ ਦੇ ਆਧਾਰ ਤੇ ਇਮਾਰਤ ਦੇ ਜਿਹੜੇ ਕੰਮ ਨੇ, ਕਾਫੀ ਲੰਬੇ ਟਾਈਮ ਤੋਂ ਸ਼ੁਰੂ ਹੋ ਚੁੱਕੇ ਨੇ। ਪ੍ਰਧਾਨ ਮਦਨ ਮਿੱਤਲ ਵੱਲੋਂ ਕਿਹਾ ਗਿਆ ਕਿ ਜਿਹੜਾ ਅੱਜ ਲੈਂਟਰ ਦੀ ਸ਼ੁਰੂਆਤ ਹੈ, ਇਹ ਪਚੱਤਰ ਸੌ ਸਕੁਅਰ ਫੁੱਟ ਦੀ ਹੋਈ ਹੈ। ਜਾਣਕਾਰੀ ਦਿੰਦੇ ਪ੍ਰਧਾਨ ਮਦਨ ਮਿੱਤਲ ਨੇ ਕਿਹਾ ਕਿ ਸੁਮਿਤ ਗਰਗ ਤੇ ਭੂਸ਼ਣ ਗਰਗ ਦੇ ਵੱਲੋਂ ਬੱਚਿਆਂ ਨੂੰ ਆ ਰਹੀ ਘਾਟ ਕਮੀ ਨੂੰ ਦੇਖਦੇ ਹੋਏ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਬਿਲਡਿੰਗ ਤਿਆਰ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਛੇ ਸੌ ਬੱਚੇ ਪੜ੍ਹਨ ਦੀ ਜਗ੍ਹਾ ਇਲਾਵਾ ਅਨੁਧਾਰ ਤਰੀਕੇ ਦੇ ਨਾਲ ਬਿਲਡਿੰਗ ਤਿਆਰ ਕੀਤੀ ਜਾ ਰਹੀ ਹੈ, ਜਿਸ ਨਾਲ ਪਹਿਲੀ ਲਿਫਟ ਤੋਂ ਇਲਾਵਾ ਹੋਰ ਵੀ ਜਿਹੜੀਆਂ ਸੁਵਿਧਾਵਾਂ ਨੇ ਇੱਥੇ ਉਪਲਬਧ ਰਹਿਣੀਆਂ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਪ੍ਰਧਾਨ ਜੀ, ਕੀ ਕਹੋਗੇ ਅਗਰਵਾਲ ਧਰਮਸ਼ਾਲਾ ਸਕੂਲ ਪ੍ਰਬੰਧਕ ਕਮੇਟੀ ਦੇ ਵਿੱਚ ਜਿਹੜੇ ਲੈਂਟਰ ਦੀ ਸ਼ੁਰੂਆਤ ਹੋਈ ਹੈ?
ਸਭ ਤੋਂ ਪਹਿਲਾਂ ਤਾਂ ਮਹਾਰਾਜਾ ਅਗਰਸੈਨ ਕੀ ਜੈ। ਸਾਡੀ ਕਮੇਟੀ ਵਾਸਤੇ ਬਹੁਤ ਵੱਡਾ ਮਾਣ ਆ। ਅਸੀਂ ਤੀਜਾ ਲੈਂਟਰ ਪਾਉਣ ਜਾ ਰਹੇ ਹਾਂ ਚੌਥੇ ਮਹੀਨੇ 'ਚ। ਨੀਅਰ ਅਬਾਊਟ ਪਚੱਤਰ ਸੌ ਸਕੁਅਰ ਫੁੱਟ ਲੈਂਟਰ ਅੱਜ ਪਾਵਾਂਗੇ। ਪਹਿਲਾਂ ਇਹਨੇ ਨਾਲ ਦੇ ਪਚੱਤਰ ਪਚੱਤਰ ਸੌ ਦੇ ਦੋ ਪੈ ਚੁੱਕੇ ਨੇ। ਬੜਾ ਮਾਣ ਹੋ ਰਿਹਾ ਸਾਨੂੰ, ਬੜੀ ਮਾਣ ਖੁਸ਼ੀ ਮਹਿਸੂਸ ਵੀ ਹੋ ਰਹੀ ਆ ਵੀ ਇੱਕ ਸਕੂਲ ਦੀ ਜ਼ਰੂਰਤ ਨੂੰ ਦੇਖਦੇ ਹੋਏ ਅਸੀਂ ਬਹੁਤ ਵਧੀਆ ਆਲੀਸ਼ਾਨ ਏਸੀ ਬਿਲਡਿੰਗ ਬਣਾਉਣ ਜਾ ਰਹੇ ਹਾਂ ਤੇ ਬੱਚਿਆਂ ਦੀ ਜ਼ਰੂਰਤ ਨੂੰ ਦੇਖਦੇ ਹੋਏ, ਕਿਉਂਕਿ ਹਰ ਸਾਲ ਅਸੀਂ ਬੱਚੇ ਮੋੜ੍ਹ ਦੀ ਵਾਪਸ ਕਰ ਰਹੇ ਸੀ ਕਿਉਂਕਿ ਜਗ੍ਹਾ ਦੀ ਬੜੀ ਸ਼ਾਰਟੇਜ ਸੀ। ਇਸ ਨੂੰ ਦੇਖਦੇ ਹੋਏ ਮੈਂ ਸਾਡੇ ਸਟਾਫ ਨੂੰ ਤੇ ਖਾਸ ਕਰਕੇ ਪ੍ਰਿੰਸੀਪਲ ਅਨੁਰੁੱਧ ਗਰਗ ਨੂੰ ਮੁਬਾਰਕਾਂ।
ਹਾਂਜੀ ਸਰ, ਕੀ ਕਹੋਗੇ?
पहले तो महाराजा अग्रसेन जी की जय। अभी आज जो पचहत्तर सौ स्क्वायर फुट का जो लेंटर अग्रसेन इंटरनेशनल स्कूल से पै रहा है, उसके लिए मैं सबसे पहले अपनी मैनेजमेंट कमेटी का धन्यवाद करूँगा। स्पेशली जो उन्होंने जो अपनी पीछे काफ़ी दिनों से जो बच्चे मोड़ने की जो हमारी प्रॉब्लम चल रही थी और शॉर्टेज थी जगह की भी, उसकी वजह से जो आज लेंटर पै रहा है, ये सेकंड फ्लोर का लेंटर पै रहा है और आने वाला टाइम में दस कमरे हमारे पास जो है नए निर्मित रहेंगे ताकि ऐसी और अपने बच्चों का एडमिशन कर सके। मैं एक बार फिर अपनी मैनेजमेंट कमेटी का बहुत बहुत धन्यवाद करता हूँ कि उन्होंने हमारे जो है एक रिक्वेस्ट को सुन के जो है बिल्डिंग हमारे स्कूल के लिए बनवाई है। Thank you.
ਹਾਂਜੀ ਭੂਸ਼ਣ ਜੀ, ਕੀ ਕਹੋਗੇ?
ਸਰ, ਮਹਾਰਾਜਾ ਅਗਰਸੈਨ ਜੀ ਕੀ ਜੈ। ਅੱਜ ਸਾਡੇ ਲਈ ਬੜਾ ਖੁਸ਼ੀ ਦਾ ਮੌਕਾ ਹੈਗਾ। ਸਾਡੀ ਧਰਮਸ਼ਾਲਾ ਦੇ ਵਿੱਚ, ਸਾਡੇ ਸਕੂਲ ਦੇ ਵਿੱਚ ਪਚੱਤਰ ਸੌ ਫੁੱਟ ਦਾ ਜਿਹੜਾ ਲੈਂਟਰ ਹੈ, ਉਹ ਪੈ ਰਿਹਾ ਇਸ ਸਮੇਂ। ਇਸ ਤੋਂ ਪਹਿਲਾਂ ਅਸੀਂ ਪੰਦਰਾਂ ਸੌ ਸਕੁਅਰ ਫੁੱਟ ਦਾ ਜਿਹੜਾ ਲੈਂਟਰ ਹੈ, ਉਹ ਪਾ ਚੁੱਕੇ ਹਾਂਗੇ। ਇਹ ਹੈ ਸਾਡੀ ਜਿਹੜੀ ਡਿਵੈਲਪਮੈਂਟ ਹੈ, ਉਹ ਸਾਰਿਆਂ ਦੇ ਸਾਹਮਣੇ ਦਿਖਾਈ ਦੇ ਰਹੀ ਹੈ। ਇਸ ਦੇ ਨਾਲ ਸਾਡੇ ਬੱਚੇ ਨੇ ਜਿਹੜੇ ਹੋਰ ਦਾਖਲ ਹੋਣਗੇ। ਲਗਭਗ ਅਸੀਂ ਪੰਜ ਸੌ ਬੱਚੇ ਸਕੂਲ ਦੇ ਵਿੱਚ ਹੋਰ ਦਾਖਲ ਕਰਨ ਜਾ ਰਹੇ ਹਾਂ ਤੇ ਸਾਰੇ ਸ਼ਹਿਰ ਨੂੰ ਇਸ ਚੀਜ਼ ਦਾ ਫਾਇਦਾ ਹੋਊਗਾ ਤੇ ਮਦਨ ਜੀ, ਪ੍ਰਧਾਨ ਜੀ ਨੇ ਬਹੁਤ ਇਸ ਦੇ ਲਈ ਐਫਰਟਸ ਕੀਤੇ ਨੇ। ਮੈਂ ਉਹਨਾਂ ਦੇ ਲਈ ਬਹੁਤ ਬਹੁਤ ਸ਼ੁਕਰੀਆ ਕਰਦਾ।